ਕਹਿੰਦੇ ਆ ਨਾ, ਪੰਜਾਬੀ ਜੁਗਾੜੀ ਹੁੰਦੇ ਨੇ ਤੇ ਜਿੱਥੇ ਵੀ ਜਾਂਦੇ ਨੇ ਕੋਈ ਜੁਗਾੜ ਲਾ ਹੀ ਲੈਂਦੇ ਨੇ, ਚਾਹੇ ਕੋਈ ਵੀ ਪ੍ਰੋਬਲਮ ਹੋਵੇ। ਤੁਹਾਨੂੰ ਪਤਾ ਹੈ ਕਿ ਸਰਕਾਰ ਵੱਲੋਂ ਕਿਸਾਨਾਂ ਦੇ ਉੱਪਰ ਆਂਸੂ ਗੈਸ ਦੇ ਗੋਲੇ ਸੱਟੇ ਜਾ ਰਹੇ ਸੀ ਡਰੋਨ ਦੇ ਨਾਲ। ਡਰੋਨ ਆਉਂਦਾ ਸੀ, ਉਹਨਾਂ ਉੱਪਰ ਆ ਕੇ ਆਂਸੂ ਗੈਸ ਦੇ ਗੋਲੇ ਸੱਟ ਕੇ ਚੱਲ ਜਾਂਦਾ ਸੀ ਤੇ ਕਿਸਾਨ ਦੇਖਦੇ ਰਹਿ ਜਾਂਦੇ ਸੀ। ਫਿਰ ਪੰਜਾਬੀਆਂ ਨੇ ਦਿਮਾਗ ਲਾਇਆ ਤੇ ਪਤੰਗ ਉਡਾਣੇ ਸ਼ੁਰੂ ਕਰ ਦਿੱਤੇ ਤੇ ਪਤੰਗ ਦੀ ਡੋਰ ਨਾਲ ਉਸ ਡਰੋਨ ਦੇ ਪੱਖੇ ਨਾਲ ਉਸ ਦੀ ਡੋਰ ਅੜ ਜਾਂਦੀ ਹੈ ਤੇ ਉਸ ਦਾ ਡਰੋਨ ਥੱਲੇ ਡਿੱਗ ਜਾਂਦਾ ਹੈ। ਤੇ ਇਹ ਕਰਕੇ ਵੀ ਪੰਜਾਬੀਆਂ ਨੇ ਦਿਖਾਇਆ ਕਿ ਸਾਡੇ ਅੱਗੇ ਕੁਛ ਵੀ ਨਹੀਂ, ਸਰਕਾਰ ਜੋ ਮਰਜ਼ੀ ਕਰ ਲਾ। ਤਾਂ ਸਰਕਾਰ ਦੇ ਡਰੋਨ ਨੂੰ ਪਿੱਛੇ ਹਟਣ ਲਈ ਇੱਕ ਕਿਸਾਨ ਨੇ ਮਜਬੂਰ ਕਰ ਦਿੱਤਾ, ਕਿਉਂਕਿ ਪਤੰਗ ਦੇ ਨਾਲ ਉਸਨੇ ਪੇਚਾ ਪਾ ਕੇ ਡਰੋਨ ਨੂੰ ਥੱਲੇ ਸੁੱਟਣ ਦੀ ਪੂਰੀ ਕੋਸ਼ਿਸ਼ ਕੀਤੀ ਤੇ ਪੁਲਿਸ ਨੂੰ ਆਪਣਾ ਡਰੋਨ ਪਿੱਛੇ ਖਿੱਚਣਾ ਪਿਆ। ਦੇਖੋ, 5 ਰੁਪਏ ਦੇ ਪਤੰਗ ਨੇ ਕਿਵੇਂ 5-7 ਲੱਖ ਦਾ ਡਰੋਨ ਪਿੱਛੇ ਕਰ ਦਿੱਤਾ। ਇਹ ਆ ਪੰਜਾਬੀਆਂ ਦੀ ਤਾਕਤ, ਪੰਜਾਬੀ ਅੱਗੇ ਕੁਝ ਵੀ ਨਹੀਂ ਅੜ ਸਕਦਾ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤਾਂ ਕਿ ਜੋ ਵੀ ਪਿੰਡੋਂ ਆ ਰਿਹਾ ਕਿਸਾਨ ਤੇ ਨਾਲ ਪਤੰਗ ਲੈ ਕੇ ਆਵੇ ਤੇ ਲੰਮੀ ਡੋਰ ਲੈ ਕੇ ਆਵੇ, ਤੇ ਕਿਉਂਕਿ ਇਹ ਪਤੰਗ ਆਪਾਂ ਨੂੰ ਉਡਾਉਣੇ ਪੈਣੇ ਆ ਤੇ ਐਵੇਂ ਹੀ ਡਰੋਨ ਪਿੱਛੇ ਕਰਨੇ ਪੈਣੇ ਆ। ਤੇ ਐਵੇਂ ਦੀਆਂ ਹੋਰ ਨਾ ਵੀਡੀਓ ਦੇਖ ਲਈ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਜਲਦ ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ। ਧੰਨਵਾਦ।